ਜਦੋਂ ਕਾਂਗਰਸ ਦੀ ਸਰਕਾਰ ਸੀ ਪੰਜਾਬ ਦੇ ਵਿੱਚ, ਆਪ ਅੱਗੇ ਲਾ ਕੇ ਬਾਰਡਰਾਂ ਤੱਕ ਛੱਡ ਕੇ ਆਏ ਸੀ। ਅੱਜ ਉਹ ਬੀਜੇਪੀ ਸਰਕਾਰ ਹੈ, ਉੱਤੇ ਵੀ ਹੇਠਾਂ ਵੀ। ਦੋਵਾਂ ਨੇ ਜਾਣਾ ਤੇ ਕੀ ਹੈ, ਗੋਲੀਆਂ ਆ ਰਹੀਆਂ ਨੇ, ਬੁਲਟਸ ਆ ਰਹੇ ਨੇ, ਸਾਡੇ ਨੌਜਵਾਨ ਸ਼ਹੀਦ ਹੋ ਰਹੇ ਨੇ ਔਰ ਉਹਨਾਂ ਨੂੰ ਲਗਾਤਾਰ ਉੱਥੇ ਬੈਠੇ, ਕਣਕ ਦਾ ਸੀਜ਼ਨ ਹੈ ਤਾਂ ਵੀ ਕੋਈ ਗੱਲ ਨਹੀਂ ਕਰ ਰਹੀ।
ਹਾਂਜੀ।
ਮੋਦੀ ਸਾਹਿਬ ਜਦੋਂ ਦੇ 3 ਕਾਨੂੰਨ ਆਪਾਂ ਹਟਾਏ ਨੇ ਨਾ, ਰੱਦ ਕਰਾਏ ਆ, ਉਦੋਂ ਦੀ ਨਫ਼ਰਤ ਕਰਦੇ ਕਿ ਪੰਜਾਬ ਨਾਲ ਬਹੁਤ ਜ਼ਿਆਦਾ।
ਜੀ। ਇੱਕ
ਸੰਵਿਧਾਨ ਨੇ ਸਾਨੂੰ ਅਧਿਕਾਰ ਦਿੱਤੇ ਨੇ ਐਜੀਟੇਸ਼ਨ ਕਰਨ ਦੇ, ਬੋਲਣ ਦੇ, ਸਾਂਝੇ ਰਹਿਣ ਦੇ, ਆਪਣੇ ਕਾਨੂੰਨੀ ਹੱਕ ਲੈਣ ਦੇ। ਅੱਜ ਸਾਡੇ ਧੀਆਂ ਪੁੱਤ ਬਾਰਡਰਾਂ ਦੇ ਭਾਈ, ਇਹ ਅਧਿਕਾਰ ਸੀ ਸਾਡਾ, ਇਹ ਨਹੀਂ ਜਾ ਸਕਦੇ, ਕੋਈ ਸੜਕ ਨਹੀਂ ਸਾਡੀ ਰੋਕ ਸਕਦਾ। ਇਹ ਸੜਕ ਇਹਨਾਂ ਦੀ ਕੋਈ, ਪਰ ਇੰਨਾ ਸਭ ਕੁਝ ਕਰਨ ਦੇ ਬਾਵਜੂਦ ਮੈਂ ਤੁਹਾਨੂੰ ਸੰਬੋਧਨ ਕਰ ਰਿਹਾ, ਤੁਸੀਂ ਤੁਹਾਡੇ ਰਾਹੀਂ ਮੈਂ ਤੁਹਾਡੇ ਹਲਕੇ ਨੂੰ ਸੰਬੋਧਨ ਕਰ ਰਿਹਾ ਕਿ ਆਪਾਂ ਗਲਤੀ ਕਰ ਲਈ, ਬਦਲਾਅ ਦੇ ਨਾਂ ਤੇ ਗਲਤੀ ਕਰ ਬੈਠੇ ਬਹੁਤ ਵੱਡੀ। ਬਦਲਾਅ ਨੇ ਜੋ ਚੰਦ ਚਾੜਿਆ ਪੰਜਾਬ 'ਚ, ਉਹ ਕਿਸੇ ਤੋਂ ਲੁਕਿਆ ਨਹੀਂ। 3 ਮਹੀਨੇ ਚ ਲੋਕ ਸਭਾ ਹਾਰ ਗਏ ਉੱਥੇ ਆਪਣੀ ਸੰਗਰੂਰ ਦੀ, ਜਲੰਧਰ ਦੀ ਲੋਕ ਸਭਾ ਲੁੱਟੀ ਇਹਨਾਂ ਨੇ ਚਿੱਟੇ ਦਿਨ, ਤੇ ਹੁਣ ਕੈਂਡੀਡੇਟ ਲੱਭਦੇ ਫਿਰਦੇ ਆ।
ਸਰ, ਇਹ ਸਰਕਾਰੀਆ ਸਾਹਿਬ ਦੀ ਦੂਰ ਅੰਦੇਸ਼ੀ ਦੇ ਮੁਤਾਬਕ ਜਿਹੜਾ ਹਲਕੇ ਦਾ ਵਿਕਾਸ ਕੀਤਾ ਗਿਆ, ਜਿਹੜਾ ਬੜੀ ਵੱਡੀ ਹਨੇਰੀ ਦੇ ਵਿੱਚ ਵੀ ਉਹ ਦੁਬਾਰਾ ਜਿੱਤ ਕੇ ਗਏ ਨੇ, ਇਹ ਉਹਦਾ ਪੁਖਤਾ ਸਬੂਤ ਹੈ। ਉਹਨਾਂ ਦੀ ਅੱਖ ਨਾ ਠੀਕ ਹੋਣ ਕਰਕੇ ਭਾਵੇਂ ਉਹ ਨਹੀਂ ਹੈਗੇ, ਉਹਨਾਂ ਦੇ ਭਤੀਜੇ ਦਿਲਰਾਜ ਸਰਕਾਰੀਆ ਦੇ ਰਹਿਨਮਾਈ ਦੇ ਹੇਠ ਵੱਡਾ ਇਕੱਠ ਜਿਹੜਾ ਇੱਕ ਇੱਕ ਬੂਥ ਦੇ ਉੱਤੋਂ ਲੋਕ ਜਿਹੜੇ ਆ ਉਹ ਇੱਥੇ ਹਾਜ਼ਰ ਹੋਏ ਨੇ। ਉਹੀ ਚਿਹਰੇ ਨੇ ਜਿਨ੍ਹਾਂ ਨੇ 2 ਇਲੈਕਸ਼ਨ ਅੱਗੇ ਮੈਨੂੰ ਜਿਤਾਈਆਂ, ਸਾਰੇ ਉਹੀ ਚਿਹਰੇ ਨੇ।
ਜੀ।
ਸੋ ਉਹਨਾਂ ਦੇ ਉੱਤੇ ਅਸੀਂ ਸਾਰਿਆਂ ਦਾ ਰਿਣੀ ਵੀ ਆ ਔਰ ਉਹਨਾਂ ਦੇ ਵਿੱਚ ਉਹੀ ਕਰੰਟ ਹੈ ਜੋ ਪਹਿਲੋਂ ਸੀ।
ਤੀਜੀ ਵਾਰ ਜਿਹੜਾ ਮੌਕਾ ਦਿੱਤਾ ਵਾ ਆਪਣਾ ਤੁਹਾਨੂੰ ਤੁਹਾਡਾ ਪਾਰਟੀ ਨੇ, ਤੇ ਜ਼ਿੰਮੇਵਾਰੀ ਹੋਰ ਵੀ ਵੱਡੀ ਬਣ ਜਾਂਦੀ, ਕਿੱਦਾਂ ਦੇਖਦੇ ਹੋ?
ਬਿਲਕੁਲ ਸਾਡੀ ਵੱਡੀ ਜ਼ਿੰਮੇਵਾਰੀ ਆ ਔਰ ਵੱਡੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਹੀ ਅਸੀਂ ਇਹਨੂੰ ਹੋਰ ਵਧੀਆ ਤਰੀਕੇ ਦੇ ਨਾਲ ਜਿਹੜੀ ਕੋਈ ਸ਼ਹਿਰ ਦੇ ਵਿਕਾਸ ਦੀ ਗੱਲ ਹੈ ਉਹਨੂੰ ਵਧੀਆ ਤਰੀਕੇ ਨਾਲ ਕਰਾਂਗੇ। ਔਰ ਵੱਡੀ ਗੱਲ ਜਿਹੜੀ ਹੈ, ਸਾਨੂੰ ਦੇਸ਼ 'ਚ ਸਰਕਾਰ ਬਦਲਣੀ ਹੈ। ਸਰਕਾਰ ਬਦਲਣ ਲਈ ਇੱਥੋਂ ਜਿੱਤ ਕੇ ਜਾਣਾ ਜ਼ਰੂਰੀ ਹੈ ਔਰ ਉਹ ਸਰਕਾਰ ਜਿਹੜੀ ਕਨਸਟੀਟਿਊਸ਼ਨ ਖਤਮ ਕਰ ਰਹੀ ਹੈ, ਜਿਹੜੇ ਸੰਵਿਧਾਨ ਨੂੰ ਖਤਮ ਕਰ ਰਹੀ ਹੈ, ਜਿਹੜੇ ਉਹਦੇ ਅਧਿਕਾਰ ਖੋਹ ਰਹੀ ਹੈ, ਸਰਕਾਰਾਂ ਤੋੜ ਰਹੀ ਹੈ ਔਰ ਈਡੀ ਦਾ ਦੁਰਉਪਯੋਗ ਕਰ ਰਹੀ ਹੈ, ਨਿਆਂ ਪ੍ਰਣਾਲੀ ਦਾ ਦੁਰਉਪਯੋਗ ਕਰ ਰਹੀ ਹੈ, ਕਾਰਜ ਪ੍ਰਣਾਲੀ ਦਾ ਦੁਰਉਪਯੋਗ ਕਰ ਰਹੀ ਹੈ, ਉਹਨੂੰ ਰੋਕਣਾ ਹੈ।
ਜੀ।
ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਨੂੰ ਉਹ ਬਦਲਣਾ ਚਾਹੁੰਦੀ ਹੈ, ਰਿਜ਼ਰਵੇਸ਼ਨਾਂ ਖਤਮ ਕਰਨਾ ਚਾਹੁੰਦੀ ਹੈ, ਅਧਿਕਾਰ ਖਤਮ ਕਰਨਾ ਚਾਹੁੰਦੀ ਹੈ।
ਜੀ।
ਅੱਜ ਉਹਨਾਂ ਨੂੰ ਰੋਕਣਾ ਹੈ ਅਸੀਂ, ਕਿਉਂਕਿ ਸਮਾਜਿਕ ਬਰਾਬਰਤਾ ਲਿਆਉਣ ਲਈ ਇਹ ਸੰਵਿਧਾਨ ਬਣਿਆ ਸੀ। ਸੋ ਸਮਾਜਿਕ ਬਰਾਬਰਤਾ ਨੂੰ ਖਤਮ ਕਰਨਾ ਚਾਹੁੰਦੇ ਨੇ, ਜਿਹੜੇ ਮਨੀਪੁਰ ਵਰਗੀਆਂ ਘਟਨਾਵਾਂ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਗੱਦੀ ਤੋਂ ਲਾਹੁਣਾ ਹੈ।
ਜੀ।
ਸੋ ਇਹਦੇ ਵਾਸਤੇ ਸਾਡੀ ਜਿਹੜੀ ਤਾਕਤ ਹੈ ਕਾਂਗਰਸ ਪਾਰਟੀ ਦੀ, ਪੂਰਨ ਤੌਰ ਤੇ ਲੱਗੀ ਹੈ ਔਰ ਲਾਵਾਂਗੇ ਵੀ।
ਕਿਸਾਨ ਭਾਈਚਾਰਾ ਹਾਲੇ ਵੀ ਜਿਹੜਾ ਵਾ ਉਹਨਾਂ ਦਾ ਮਸਲਾ ਜਿਹੜਾ ਹੱਲ ਹੁੰਦਾ ਨਜ਼ਰ ਨਹੀਂ ਆ ਰਿਹਾ,
ਕਿਉਂਕਿ ਇਹ ਦੇਸ਼ ਵਿਰੋਧੀ ਤਾਕਤਾਂ ਜਿਹੜੀਆਂ ਨੇ ਇਹ ਕਾਰ ਦੇ ਰੂਪ ਦੇ ਵਿੱਚ ਲੋਕਾਂ ਨੇ ਪਿਛਲੇ 10 ਸਾਲ ਦੇ ਰਾਜ ਤੋਂ ਵੇਖ ਲਈਆਂ ਨੇ।
ਜੀ।
ਇਹ ਸਾਡਾ ਅਧਿਕਾਰ ਸੀ ਜਾਣਾ, ਜਦੋਂ ਕਾਂਗਰਸ ਦੀ ਸਰਕਾਰ ਸੀ ਪੰਜਾਬ ਦੇ ਵਿੱਚ, ਆਪ ਅੱਗੇ ਲਾ ਕੇ ਬਾਰਡਰਾਂ ਤੱਕ ਛੱਡ ਕੇ ਆਏ ਸੀ।
ਜੀ ਜੀ।
ਅੱਜ ਉਹ ਬੀਜੇਪੀ ਸਰਕਾਰ ਹੈ, ਉੱਤੇ ਵੀ ਹੇਠਾਂ ਵੀ, ਦੋਵਾਂ ਨੇ ਜਾਣਾ ਤੇ ਕੀ ਹੈ, ਗੋਲੀਆਂ ਆ ਰਹੀਆਂ ਨੇ, ਬੁਲਟਸ ਆ ਰਹੇ ਨੇ, ਸਾਡੇ ਨੌਜਵਾਨ ਸ਼ਹੀਦ ਹੋ ਰਹੇ ਨੇ ਔਰ ਉਹਨਾਂ ਨੂੰ ਲਗਾਤਾਰ ਉੱਥੇ ਬੈਠੇ, ਕਣਕ ਦਾ ਸੀਜ਼ਨ ਹੈ ਤਾਂ ਵੀ ਕੋਈ ਗੱਲ ਨਹੀਂ ਕਰ ਰਹੀ।
ਜੀ। ਹਾਂਜੀ।
ਮੋਦੀ ਸਾਹਿਬ ਜਦੋਂ ਦੇ 3 ਕਾਨੂੰਨ ਆਪਾਂ ਹਟਾਏ ਨੇ ਨਾ, ਰੱਦ ਕਰਾਏ ਆ, ਉਦੋਂ ਦੀ ਨਫ਼ਰਤ ਕਰਦੇ ਕਿ ਪੰਜਾਬ ਨਾਲ ਬਹੁਤ ਜ਼ਿਆਦੀ।
ਜੀ। ਇੱਕ
ਦੇਖੋ, ਸ਼ਹਿਰ ਦਾ ਵਿਕਾਸ ਜਿਹੜਾ, ਪਹਿਲੀ ਗੱਲ ਤੇ ਕਹਿਣਾ ਚਾਹੁੰਦਾ ਕਿ ਲੋਕਲ ਬਾਡੀ ਦਾ ਕੰਮ ਹੈ, ਕੌਂਸਲਰ ਮੇਅਰ ਦਾ ਕੰਮ ਹੈ।
ਜੀ।
ਅਸੀਂ ਜਿਹੜਾ ਕੰਮ ਕਰਨਾ ਉਹਦੀ ਦਿੱਖ ਜਿਹੜੀ ਆ ਆਉਣ ਵਾਲੀਆਂ 100 ਸਾਲ ਪੀੜ੍ਹੀ ਯਾਦ ਕਰ। ਐਕਸਪ੍ਰੈਸ ਵੇ ਜਿਹੜਾ ਆਇਆ, ਕਰੀਬ 7000 ਕਰੋੜ ਦੇ ਪ੍ਰੋਜੈਕਟ ਸਾਰੇ ਰਲ ਮਿਲਾ ਕੇ ਚੱਲ ਰਹੇ ਨੇ।
ਬਿਲਕੁਲ ਬਿਲਕੁਲ।
ਐਕਸਪ੍ਰੈਸ ਵੇ ਧਰਤੀ ਤੇ ਦਿਖ ਰਿਹਾ, ਰਿੰਗ ਰੋਡ 75 ਕਿਲੋਮੀਟਰ ਦਾ ਬਣ ਰਿਹਾ, ਉਹ ਸਾਰੇ ਸ਼ਹਿਰ ਲਈ ਬਣ ਰਿਹਾ।
ਸਾਡੇ ਸ਼ਹਿਰ ਦੀ ਗੱਲ।
ਜੇ ਰੇਲਵੇ ਪਲੇਟਫਾਰਮ ਵੱਡੇ ਕੀਤੇ ਨੇ, ਸਾਰੇ ਸ਼ਹਿਰ ਲਈ ਨੇ। ਰੇਲਵੇ ਸੁਧਾਰ ਹੋਇਆ, ਸਾਰੇ ਸ਼ਹਿਰ ਲਈ ਹੈ। ਅੱਜ ਕਿੰਨਾ ਲੋਕ ਸਾਡਾ ਜਿਹੜਾ ਗਰੀਬ ਲੋਕ ਆ ਰੇਲਵੇ ਤੇ ਟਰੈਵਲ ਕਰਦਾ, ਸਾਰਿਆਂ ਨੂੰ ਸਹੂਲਤਾਂ ਨੇ।
ਆ ਮੈਟਰੋ ਦਾ ਕੀ ਮਸਲਾ ਜਿਹਾ ਹੋ ਗਿਆ ਵਿੱਚ ਜਿਹੜਾ ਇਹ?
ਔਰ ਮੈਟਰੋ ਜਿਹੜੀ ਬੱਸ ਮੈਟਰੋ ਹੈ, ਇਹ ਦੇਖੋ, ਇਹਦਾ ਇਹਨਾਂ ਨੇ ਟੈਂਡਰ ਨਹੀਂ ਕੀਤਾ ਸਰਕਾਰ ਨੇ, ਇਹ ਵੀ ਫਿਰ ਇਹਨਾਂ ਦਾ ਨਾ ਮਸਲਾ ਇਹ ਹੈ।
ਹਾਂਜੀ ਹਾਂਜੀ ਹਾਂਜੀ। ਜੀ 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 ਜੀ।
ਜਿਹੜੇ ਪ੍ਰੋਜੈਕਟ ਸਾਡੇ ਨਾਲ ਸਿੱਧੇ ਨੇ, ਜਿਵੇਂ ਨੈਸ਼ਨਲ ਹਾਈਵੇ ਹੋ ਗਿਆ, ਏਅਰਪੋਰਟ ਹੋ ਗਿਆ, ਰੇਲਵੇ ਹੋ ਗਈ, ਬਾਰਡਰ ਦੇ ਇਸ਼ੂ ਹੋ ਗਏ, ਉਹਨਾਂ ਸਾਨੂੰ ਕੋਈ ਦਿੱਕਤ ਨਹੀਂ, ਕੰਮ ਪੂਰੇ ਚੱਲ ਰਹੇ ਨੇ।
ਹਾਂਜੀ ਹਾਂਜੀ। ਬਿਲਕੁਲ। ਜੀ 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 ਜੀ
ਜਿੱਥੇ ਸਟੇਟ ਆ ਜਾਂਦੀ ਆ, ਉੱਥੇ ਮੈਂਬਰ ਪਾਰਲੀਮੈਂਟ ਇਹਨਾਂ ਨੂੰ ਜਵਾਬਦੇਹ ਬਣਾਉਂਦਾ, ਉਹਦੇ ਤੇ ਇਹ ਲੋਕ ਕੰਮ ਨਹੀਂ ਕਰ ਰਹੇ।
ਜੀ ਜੀ
ਅੱਜ ਜਿਹੜੀ ਮੈਟਰੋ ਬੰਦ ਹੋਈ ਹੈ, ਉਹ ਰੱਖ ਰਖਾਅ ਲਈ ਪੈਸੇ ਦੇਣੇ ਆ, 8-10 ਕਰੋੜ ਦਾ ਖਰਚਾ ਹੈ, ਸਰਕਾਰ ਦੇ ਨਹੀਂ ਪਾ ਰਹੀ।
ਜੀ।
ਅੱਜ ਉਹ ਵੀ ਮਤਲਬ ਰੁਕਿਆ ਪਿਆ। ਹਾਰਟੀਕਲਚਰ ਯੂਨੀਵਰਸਿਟੀ ਬਣਨੀ ਹੈ, 40 ਕਰੋੜ ਰੁਪਏ ਦੀ ਜ਼ਮੀਨ ਐਕਵਾਇਰ ਹੋਣੀ ਹੈ।
ਹੂੰ ਹੂੰ।
ਤੁਹਾਡੇ ਦਾਸ ਨੇ 5 ਸਾਲ ਲੜਾਈ ਲੜੀ ਉਹਦੀ, ਅੱਜ ਉਹ ਵੀ 40 ਕਰੋੜ ਰੁਪਈਆ ਨਹੀਂ ਦੇ ਪਾ ਰਹੇ।
ਹਾਂਜੀ।
ਜੇ ਉਹ ਬਣ ਜੇ ਤਾਂ 1000 ਕਰੋੜ ਦਾ ਪ੍ਰੋਜੈਕਟ ਅਟਾਰੀ ਰੋਡ ਤੇ ਲੱਗ ਜਾਣਾ ਹੈ।
ਜੀ
ਸੋ ਸਾਡੇ ਵੱਲੋਂ ਪੂਰਨ ਕੋਸ਼ਿਸ਼ ਹੈ, ਜਿੱਥੇ ਸਟੇਟ ਸਬਜੈਕਟ ਨੇ ਉੱਥੇ ਪ੍ਰੋਬਲਮ ਹੈ।
ਜੀ, ਧੰਨਵਾਦ।
ਸਾਡੇ ਜੀ ਰਾਜਾਸਾਂਸੀ ਹਲਕੇ ਦੀ ਇਹ ਪਲੇਠੀ ਮੀਟਿੰਗ ਸੀਗੀ, ਕਿਉਂਕਿ ਲੋਕ ਸਭਾ ਚੋਣਾਂ ਦਾ ਆਗਾਜ਼ ਸਮੁੱਚੇ ਹਿੰਦੁਸਤਾਨ ਵਿੱਚ ਹੋ ਗਿਆ ਔਰ ਕਾਫੀ ਮੇਰੇ ਖਿਆਲ ਨਾਲ ਸੂਬਿਆਂ ਦੀਆਂ ਚੋਣਾਂ ਹੋ ਵੀ ਚੁੱਕੀਆਂ ਨੇ, ਪਰ ਸਾਡੇ ਪੰਜਾਬ ਦੀਆਂ ਚੋਣਾਂ ਕਿਉਂਕਿ ਅਖੀਰਲੇ ਫੇਜ਼ ਵਿੱਚ ਆ, ਇਸ ਕਰਕੇ ਅਸੀਂ ਹੁਣ ਇਲੈਕਸ਼ਨ ਦਾ ਆਗਾਜ਼ ਹੁਣ ਕੀਤਾ ਹੈ ਅੰਮ੍ਰਿਤਸਰ ਜ਼ਿਲ੍ਹੇ ਵਿੱਚ।
ਜੀ
ਔਰ ਸਾਡੇ ਅੱਜ ਜਿਹੜੇ ਕਾਂਗਰਸ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਨੇ, ਉਹ ਰਾਜਾਸਾਂਸੀ ਹਲਕੇ ਦੇ ਜਿਹੜੇ ਮੋਹਤਬਰ ਸਾਥੀ ਸੀਗੇ, ਸਾਡੇ ਸਰਪੰਚ ਸਾਹਿਬਾਨ, ਜ਼ਿਲ੍ਹਾ ਪਰਿਸ਼ਦ ਮੈਂਬਰ ਸਾਹਿਬਾਨ, ਬਲਾਕ ਸੰਮਤੀ ਮੈਂਬਰ ਸਾਹਿਬਾਨ, ਉਹਨਾਂ ਸਾਰਿਆਂ ਦੇ ਰੂਬਰੂ ਅੱਜ ਹੋਏ ਨੇ। ਔਰ ਅਸੀਂ ਰਾਜਾਸਾਂਸੀ ਹਲਕੇ ਵਿੱਚ ਕਾਂਗਰਸ ਪਾਰਟੀ ਦਾ ਜਿਹੜਾ ਪ੍ਰਚਾਰ ਹੈ ਕਾਂਗਰਸ ਕਮੇਟੀ ਦਾ, ਉਹ ਸਾਰਾ ਅਸੀਂ ਪਿੰਡ ਪਿੰਡ ਤੱਕ ਲੈ ਕੇ ਜਾਵਾਂਗੇ, ਘਰ ਘਰ ਤੱਕ ਲੈ ਕੇ ਜਾਵਾਂਗੇ। ਇਸੇ ਮੁਤੱਲਕ ਅੱਜ ਮੀਟਿੰਗ ਰੱਖੀ ਸੀ ਕਿ ਪਹਿਲੀ ਸਾਡੇ ਸਿਰਫ ਮੋਹਤਬਰ ਸਾਥੀਆਂ ਦੀ ਅੱਜ ਮੀਟਿੰਗ ਸੀ।
ਜੀ ਜੀ
ਮੈਨੂੰ ਪੂਰਾ ਯਕੀਨ ਹੈ ਕਿ ਜਿੱਦਾਂ ਦਾ ਹੁੰਗਾਰਾ ਸਾਨੂੰ ਪਿੰਡਾਂ ਵਿੱਚ ਮਿਲ ਰਿਹਾ ਆ, ਕਾਂਗਰਸ ਪਾਰਟੀ ਆਪਣੇ ਉਮੀਦਵਾਰ ਨੂੰ ਪਿੰਡਾਂ ਚੋਂ ਜਿਤਾ ਕੇ ਭੇਜੂਗੀ।
ਜੀ। ਵੱਡਾ ਸਵਾਲ ਇੱਥੇ ਐਡ ਕਰਾਂਗੇ ਕਿ ਜਿਵੇਂ ਕਹਿ ਦਿੰਦੇ ਨੇ ਆਪਣਾ ਕਿ ਪਹਿਲੀ ਇਹ ਸਰਕਾਰਾਂ ਨੇ ਕਹਿ ਰਹੇ ਕਿ ਕੁਝ ਕਾਰਜ ਜਿਹੜੇ ਆ ਨਹੀਂ ਕੀਤੇ, ਆਪਣਾ ਵਿਰੋਧੀਆਂ ਦਾ ਸਵਾਲ ਆਪਣਾ, ਉਸ ਸਵਾਲ ਦਾ ਜਵਾਬ ਤੁਸੀਂ ਕਿੱਦਾਂ ਦੇਣਾ ਚਾਹੋਗੇ?
ਦੇਖੋ ਜੀ, ਕਾਰਜ ਤੇ ਕਦੀ ਵੀ ਮੁਕੰਮਲ ਨਹੀਂ ਹੁੰਦੇ। ਹੁਣ ਰਾਜਾਸਾਂਸੀ ਹਲਕੇ ਵਿੱਚ ਅਸੀਂ ਲਗਾਤਾਰ ਚੌਥੀ ਵਾਰੀ ਵਿਧਾਨ ਸਭਾ ਦੀਆਂ ਪੌੜੀਆਂ ਸਾਨੂੰ ਲੋਕਾਂ ਨੇ ਚੜ੍ਹਾਈਆਂ, ਜੇ ਅਸੀਂ ਡਿਵੈਲਪਮੈਂਟ ਕੀਤੀ ਸੀ ਇਸੇ ਕਰਕੇ ਜਿੱਤੇ ਹਾਂ।
ਜੀ
ਔਰ ਕੁਝ ਹਲਕਿਆਂ ਵਿੱਚ ਜੇ ਮੈਂ ਬੇਨਤੀ ਕਰਾਂ ਤੇ ਸ਼ਾਇਦ ਕੁਝ ਕੰਮ ਮੁਕੰਮਲ ਨਹੀਂ ਹੋਏ, ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਸੂਬੇ ਵਿੱਚ ਬਣੀ ਆ, ਜਿੰਨੇ ਵੀ ਕੰਮ ਪਾਈਪਲਾਈਨ 'ਚ ਸੀਗੇ ਜਾਂ ਜਿਹੜੇ ਕੰਮ ਪਹਿਲੋਂ ਚੱਲ ਰਹੇ ਸੀਗੇ, ਉਹ ਟੋਟਲ ਕੰਮ ਬੰਦ ਹੋ ਗਏ ਆ, ਚਾਹੇ ਮੈਂ ਪਿੰਡਾਂ ਦੀ ਗੱਲ ਕਰਾਂ, ਚਾਹੇ ਸ਼ਹਿਰ ਦੀ ਗੱਲ ਕਰਾਂ।
ਜੀ।
ਪਿੰਡਾਂ ਦੀ ਜਿਹੜਾ ਬੁਨਿਆਦੀ ਢਾਂਚਾ ਆ, ਜਿਹੜਾ ਪੰਚਾਇਤੀ ਰਾਜ ਸਿਸਟਮ ਆ, ਉਹਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਪੌੜੀ ਆ ਉਹ ਪੰਚਾਇਤੀ ਰਾਜ ਦੀ ਪੰਚਾਇਤ ਹੁੰਦੀ ਆ, ਔਰ ਪੰਚਾਇਤਾਂ ਦੀਆਂ ਇਲੈਕਸ਼ਨਾਂ ਪਿਛਲੇ 6 ਮਹੀਨਿਆਂ ਤੋਂ ਡਿਊ ਆ, ਅਜੇ ਤੱਕ ਇਲੈਕਸ਼ਨ ਨਹੀਂ ਹੋਈ। ਕਾਰਪੋਰੇਸ਼ਨ ਦੀ ਸ਼ਹਿਰ ਵਿੱਚ ਇਲੈਕਸ਼ਨ ਆ ਜਿਹੜੀ ਪਿਛਲੇ 1.5 ਸਾਲ ਤੋਂ ਡਿਊ ਆ, ਅਜੇ ਤੱਕ ਇਹਨਾਂ ਕੋਈ ਇਲੈਕਸ਼ਨ ਨਹੀਂ ਕਰਵਾਈ ਗਈ।
ਜੀ।
ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਜੇ ਸਰਕਾਰਾਂ ਜਾਂ ਡਿਵੈਲਪਮੈਂਟ ਦੇ ਕੰਮ ਸਿਰਫ ਅਫਸਰਾਂ ਨੇ ਚਲਾਉਣੇ ਆ ਪਿੰਡਾਂ ਵਿੱਚ ਤੇ ਸ਼ਹਿਰਾਂ ਵਿੱਚ, ਫਿਰ ਸਰਕਾਰ ਚੁਣਨ ਦੀ ਲੋੜ ਕੀ ਸੀ? ਫਿਰ ਤੇ ਅਫਸਰ ਚਲਾਈ ਜਾਣਗੇ, ਕਿਸੇ ਨੂੰ ਇਲੈਕਸ਼ਨ ਲੜਨ ਦੀ ਲੋੜ ਹੀ ਨਹੀਂ ਆ।
ਜੀ।
ਸੋ ਮੇਰੀ ਬੇਨਤੀ ਆ ਕਿ ਪੰਜਾਬ ਸੂਬੇ ਦਾ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਬਹੁਤ ਨੁਕਸਾਨ ਕਰ ਦਿੱਤਾ ਹੈ। ਜੇ ਮੈਂ ਕੇਂਦਰ ਦੀ ਗੱਲ ਕਰਾਂ ਤੇ ਬੀਜੇਪੀ ਨੇ ਕਿਸਾਨਾਂ ਦਾ ਪੰਜਾਬ ਵਿੱਚ ਪਹਿਲਾਂ ਹੀ ਬਹੁਤ ਨੁਕਸਾਨ ਕੀਤਾ ਸੀ। ਸੋ ਦੋਨੇ ਕੇਂਦਰ ਤੇ ਪੰਜਾਬ ਸੂਬੇ ਦੀਆਂ ਸਰਕਾਰਾਂ ਰਲ ਕੇ ਪੰਜਾਬ ਦਾ ਨੁਕਸਾਨ ਕਰਨ ਤੇ ਤੁਲੀਆਂ ਆ। ਤੇ ਮੇਰੀ ਤੁਹਾਡੇ ਮਾਧਿਅਮ ਰਾਹੀਂ ਵੀ ਸੰਗਤ ਨੂੰ ਬੇਨਤੀ ਆ, ਸਾਰੇ ਸਾਥੀਆਂ ਨੂੰ, ਕਿ ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕਰੀਏ ਔਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਜਿਹੜੇ ਲੋਕ ਸਭਾ ਦੇ ਗੁਰਜੀਤ ਔਜਲਾ ਜੀ, ਇੱਕ ਇੱਕ ਵੋਟ ਉਹਨਾਂ ਦੇ ਹੱਕ ਵਿੱਚ ਪਾਈਏ ਤਾਂ ਜੋ ਕੇਂਦਰ ਵਿੱਚ ਵੀ ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਹੋ ਸਕਣ।
ਜੀ, ਜੀ।
ਮੈਂ ਤਾਂ ਇਹੋ ਕਹਾਂਗੀ, ਮੈਂ ਪੰਜਾਬ ਪ੍ਰਦੇਸ਼ ਆਰਗੇਨਾਈਜ਼ਰ ਲੀਲਾ ਵਰਮਾ, ਜਿਹੜੀ ਕਾਂਗਰਸ ਸੇਵਾ ਦਲ ਤੋਂ 1959 ਤੋਂ ਕੰਮ ਕਰ ਰਹੀ ਹਾਂ ਔਰ ਛੋਟੇ ਪਦ ਤੋਂ ਲੈ ਕੇ ਮੈਂ ਅੱਜ ਆਰਗੇਨਾਈਜ਼ਰ ਹਾਂ, ਮਹਿਲਾ ਆਰਗੇਨਾਈਜ਼ਰ ਹਾਂ, ਚੇਅਰਮੈਨ ਹਾਂ। ਇਹ ਸਭ ਕਾਂਗਰਸ ਦੀ ਦੇਣ ਹੈ ਕਿ ਜਿਸ ਤਰ੍ਹਾਂ ਕੋਈ ਕੰਮ ਕਰਦਾ ਉਸੇ ਮੁਤਾਬਿਕ ਹੀ ਉਹਨੂੰ ਫਲ ਲੱਗਦਾ ਹੈ। ਅਤੇ ਅੱਜ ਕੰਮ ਕਰਦੇ ਕਰਦੇ ਅਸੀਂ ਇੰਨਾ ਦੇਖਿਆ ਕਿ ਔਜਲਾ ਸਾਹਿਬ ਨੂੰ ਲਾਸਟ ਈਅਰ ਵੀ ਅਸੀਂ ਸਾਰਿਆਂ ਤੋਂ ਰਿਕਮੈਂਡ ਕਰਕੇ ਮੈਂ ਭੇਜਿਆ ਸੀ ਔਰ ਅੱਜ ਵੀ ਭੇਜ ਰਹੀ ਹਾਂ, ਜਦੋਂ ਕਿ ਮੈਂ ਰਾਹੁਲ ਗਾਂਧੀ ਜੀ ਦੇ ਨਾਲ ਪਦ ਯਾਤਰਾ ਦੇ ਵਿੱਚ ਔਰ ਉਹਨਾਂ ਦੀ ਨਿਆਏ ਯਾਤਰਾ ਦੇ ਵਿੱਚ ਸ਼ਾਮਲ ਰਹੀ ਹਾਂ। ਉੱਥੋਂ ਮੈਂ ਛੁੱਟੀ ਲੈ ਕੇ ਅਤੇ ਇੱਧਰ ਨੂੰ ਮੈਂ ਭੱਜੀ ਹਾਂ ਤਾਂ ਕਿ ਮੈਂ ਦਿਹਾਤੀ ਦਫ਼ਤਰ ਔਰ ਇਹਨਾਂ ਦਾ ਦਫ਼ਤਰ ਸੰਭਾਲ ਸਕਾਂ। ਅੱਜ ਲੋੜ ਹੈ ਅੱਛੇ ਔਰ ਸੁਝਾਅ ਦੇਣ ਵਾਲੇ ਦੇ ਵਰਕਰਾਂ ਦੀ। ਉਹ ਵਰਕਰ ਜਿਹੜੇ ਉਰੇ ਪਰੇ ਨਸ਼ਿਆਂ ਦੇ ਵਿੱਚ ਫਸੇ ਫਿਰਦੇ ਪਏ ਨੇ, ਔਜਲਾ ਸਾਹਿਬ ਨੇ ਪਿੰਡ ਟੂ ਪਿੰਡ ਜਾ ਕੇ ਉਹਨਾਂ ਬੰਦਿਆਂ ਨੂੰ ਪੂਰੀ ਦੀ ਪੂਰੀ ਆਪਣੀ ਮਦਦ ਦਿੱਤੀ ਹੈ ਔਰ ਜਿਹੜੇ ਬੱਚੇ ਸ਼ਹਾਦਤ ਦੇ ਵਿੱਚ ਚਲੇ ਗਏ ਨੇ, ਕਿਸਾਨਾਂ ਦੇ ਘਰਾਂ ਦੇ ਵਿੱਚ ਜਾ ਕੇ ਸਾਰੇ ਵਰਗਾਂ ਨੂੰ ਇਹਨਾਂ ਨੇ ਡੋਰ ਟੂ ਡੋਰ ਜਾ ਕੇ ਹੌਸਲਾ।